ਦੇ ਇਸ ਨਵੇਂ ਭਾਗ ਵਿੱਚ ਆਪ ਸਭ ਦਾ ਸਵਾਗਤ ਹੈ। ਯੂਹੰਨਾ ਦੀ ਇੰਜੀਲ 19 ਅਧਿਆਇ 17 ਆਇਤ ਵਿੱਚ ਅਸੀਂ ਇੱਦਾਂ ਪੜ੍ਹਦੇ ਹਾਂ, ਤਦ ਉਹਨਾਂ ਨੇ ਯਿਸੂ ਨੂੰ ਫੜ ਲਿਆ ਅਤੇ ਉਹ ਆਪੇ ਸਲੀਬ ਚੁੱਕੀ ਬਾਹਰ ਉਸ ਥਾਂ ਨੂੰ ਗਿਆ ਜਿਹੜਾ ਖੋਪਰੀ ਦਾ ਕਹਾਉਂਦਾ ਅਤੇ ਇਬਰਾਨੀ ਭਾਸ਼ਾ ਵਿੱਚ ਉਸ ਨੂੰ ਗੁਲਗੁਤਾ ਕਹਿੰਦੇ ਹਨ। ਪ੍ਰਭੂ ਯਿਸੂ ਮਸੀਹ ਜਿੱਦਣ ਫੜਵਾਏ ਗਏ ਉਸ ਰਾਤ ਦੇ ਹਨੇਰੇ ਵਿੱਚ ਮਹਾਯਾਜਕਾਂ ਦੇ ਸਾਹਮਣੇ ਅਤੇ ਪਿਲਾਤੁਸ ਦੇ ਸਾਹਮਣੇ ਉਸ ਤੇ ਮੁਕੱਦਮਾ ਚੱਲਿਆ। ਇਸ ਦਿਨ ਦੇ ਉਜਿਆਲੇ ਵਿੱਚ ਸੂਲੀ ਉੱਤੇ ਚੜਾਉਣ ਲਈ ਉਸ ਥਾਂ ਲੈ ਗਏ ਜਿਹੜਾ ਖੋਪਰੀ ਦਾ ਕਹਾਉਂਦਾ ਹੈ। ਉੱਥੇ ਪ੍ਰਭੂ ਨੂੰ ਚੜਾਇਆ ਜਾਣਾ ਹੈ, ਉੱਥੇ ਪਹੁੰਚੇ। ਪੁਰਾਣੇ ਨਿਯਮ ਵਿੱਚ ਯਹੂਦੀਆਂ ਲਈ ਪਰਮੇਸ਼ਵਰ ਦੁਆਰਾ ਦਿੱਤਾ ਗਿਆ ਇੱਕ ਨਿਯਮ ਸੀ, ਪਾਪ ਬਲੀ। ਉਹਦੇ ਅਨੁਸਾਰ ਜਦੋਂ ਬਲੀ ਦਾ ਬੱਕਰਾ ਬਲੀ ਕੀਤਾ ਜਾਂਦਾ ਸੀ ਤਾਂ ਉਸ ਦੇ ਲਹੂ ਨੂੰ ਲੈ ਕੇ ਮਹਾਯਾਜਕ ਪਰਮੇਸ਼ਵਰ ਦੀ ਵੇਦੀ ਉੱਤੇ ਪ੍ਰਾਇਸ਼ਚਿਤ ਲਈ ਜਾਜਕ ਛਿੜਕਦਾ ਹੈ, ਪਰ ਉਸ ਦੇ ਸਰੀਰ ਨੂੰ ਛਾਉਣੀ ਦੇ ਬਾਹਰ ਜਲਾ ਦਿੰਦਾ ਸੀ, ਅੱਗ ਵਿੱਚ ਸਾੜਦਾ ਸੀ। ਯਹੂਦੀਆਂ ਅਤੇ ਮਨੁੱਖਾਂ ਲਈ ਪ੍ਰਭੂ ਯਿਸੂ ਮਸੀਹ ਦਾ ਇਹ ਪਾਪ ਬਲੀ ਦੀ ਭਵਿੱਖਬਾਣੀ ਦਾ ਪੂਰਾ ਹੋਣਾ ਇੱਥੇ ਆਪਾਂ ਵੇਖਦੇ ਹਾਂ। ਇਸੇ ਕਰਕੇ ਗੁਲਗੁਤਾ ਜੋ ਯਰੂਸ਼ਲਮ ਦੀ ਸੀਮਾ ਤੋਂ ਬਾਹਰ ਹੈ, ਉੱਥੇ ਪ੍ਰਭੂ ਯਿਸੂ ਮਸੀਹ ਸੂਲੀ ਚੁੱਕੇ ਪਹੁੰਚਾਇਆ ਗਿਆ। ਯਿਸੂ ਨੇ ਵੀ ਆਪਦੇ ਉਸੇ ਹੀ ਪਵਿੱਤਰ ਕਰਨ ਵਾਲੇ ਲਹੂ ਦੁਆਰਾ ਪਵਿੱਤਰ ਕਰਨ ਲਈ ਉਸ ਸੀਮਾ ਦੇ ਬਾਹਰ, ਛਾਉਣੀ ਦੇ ਬਾਹਰ ਦੁੱਖ ਝੱਲਿਆ। ਇਹ ਪ੍ਰਭੂ ਦਾ ਪ੍ਰੇਮ ਅਸੀਂ ਮਨੁੱਖ ਜਾਤੀ ਲਈ ਉਸ ਪਹਾੜ ਉੱਤੇ ਵੇਖ ਸਕਦੇ ਹਾਂ, ਤਾਂ ਜੋ ਉਸ ਤੇ ਵਿਸ਼ਵਾਸ ਕਰਕੇ ਅਸੀਂ ਬਚ ਜਾਈਏ। ਜੋ ਕੋਈ ਅੱਜ ਪ੍ਰਭੂ ਯਿਸੂ ਮਸੀਹ ਕੋਲ ਆਉਂਦਾ ਹੈ, ਸੱਚੇ ਦਿਲ ਨਾਲ ਆਪਣਾ ਪ੍ਰਭੂ ਉਹਨਾਂ ਨੂੰ ਸਵੀਕਾਰ ਕਰਦਾ ਹੈ, ਪਰਮੇਸ਼ਵਰ ਉਹਦੇ ਪਾਪ ਮਾਫ ਕਰਨ ਲਈ ਤਿਆਰ ਹੈ। ਯਿਸੂ ਮਸੀਹ ਦੇ ਲਹੂ ਦੁਆਰਾ ਉਸ ਸ਼ੁੱਧ ਅਤੇ ਪਵਿੱਤਰ ਕੀਤਾ ਜਾਂਦਾ ਹੈ। ਪ੍ਰਭੂ ਯਿਸੂ ਮਸੀਹ ਕੱਲ੍ਹ, ਅੱਜ ਤੇ ਜੁਗਾਂ ਨੂੰ ਜੁਗ ਇੱਕੋ ਜਿਹਾ ਹੈ। ਉਹੀ ਪ੍ਰੇਮ ਇੱਕੋ ਹੀ ਹੈ। ਉਸ ਉੱਤੇ ਤੁਸੀਂ ਵੀ ਵਿਸ਼ਵਾਸ ਰੱਖ ਸਕਦੇ ਹੋ। ਪਰਮੇਸ਼ਰ ਅੱਗੇ ਸਾਡੀ ਇਹੀ ਪ੍ਰਾਰਥਨਾ ਹੈ ਕਿ ਤੁਸੀਂ ਵੀ ਵਿਸ਼ਵਾਸ ਕਰਕੇ ਪਾਪ ਦੀ ਮਾਫੀ ਪ੍ਰਾਪਤ ਕਰੋ ਅਤੇ ਬਚ ਜਾਓ। ਧੰਨਵਾਦ।